ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਪਟਿਆਲਾ ਦੀ ਨਾਭਾ ਰੋਡ ਸਥਿਤ ਭਾਖੜਾ ਦੇ ਉੱਪਰ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਨੇ ਮਾਰੀ ਭਾਖੜਾ 'ਚ ਛਾਲ ਔਰ ਭੈਣ ਨੂੰ ਬਚਾਉਣ ਗਏ ਭਰਾ ਦੀ ਵੀ ਹੋਈ ਮੌਤ ਡੁੱਬ ਕੇ। ਮਾਮਲਾ ਬਹੁਤ ਹੀ ਇਹ ਜਿਹੜਾ ਕਿ ਮੰਦਭਾਗੀ ਘਟਨਾ, ਤਿੰਨ ਭਰਾਵਾਂ ਦੀ ਇਕਲੌਤੀ ਭੈਣ ਵੱਲੋਂ ਪਟਿਆਲਾ ਦੀ ਨਾਭਾ ਰੋਡ ਸਥਿਤ ਅੱਜ ਸਵੇਰੇ ਗਿਆਰਾਂ ਕੁ ਵਜੇ ਜਦੋਂ ਅਹ, ਇੱਕ ਲੜਕੀ ਵੱਲੋਂ ਛਾਲ ਮਾਰੀ ਗਈ ਅਚਾਨਕ, ਕਿਉਂਕਿ ਬਾਰਿਸ਼ ਮੀਂਹ ਪੈ ਰਿਹਾ ਹੈ, ਮੀਂਹ ਪੈਣ ਕਰਕੇ ਪੈਰ ਵੀ ਤਿਸਲ ਸਕਦਾ ਹੈ, ਤਾਂ ਆਪਣੀ ਭੈਣ ਨੂੰ ਬਚਾਉਂਦੇ ਹੋਏ ਜਦੋਂ ਭਰਾ ਨੇ ਵੀ ਛਾਲ ਮਾਰੀ ਤਾਂ ਭਰਾ ਦੀ ਵੀ ਮੌਤ ਹੋ ਗਈ। ਗੋਤਾਖੋਰਾਂ ਵੱਲੋਂ ਲੜਕੀ ਦੀ ਜਿਹੜੀ ਕਿ ਮ੍ਰਿਤਕ ਦੇਹ ਨੂੰ ਪਸਿਆਣਾ ਦੇ ਨੇੜੇ ਅਹ, ਭਾਖੜਾ ਚੋਂ ਕੱਢ ਲਿਆ, ਪਰ ਨੌਜਵਾਨ ਦੀ ਜਿਹੜਾ ਭਰਾ ਹੈਗਾ ਉਹਦੀ ਅਜੇ ਤਲਾਸ਼ ਜਾਰੀ ਹੈ। ਪੁਲਿਸ ਵੱਲੋਂ ਮਾਮਲੇ ਦੀ ਛਾਣਬੀਣ ਕੀਤੀ ਜਾ ਰਹੀ ਹੈ, ਪਰ ਇਹ ਜਿਹੜੀ ਘਟਨਾ ਹੈਗੀ ਹੈ ਬਹੁਤ ਹੀ ਮੰਦਭਾਗੀ ਘਟਨਾ ਅੱਜ ਪਟਿਆਲਾ ਵਿੱਚ, ਕਿਉਂਕਿ ਜਦੋਂ ਇਕਲੌਤੀ ਭੈਣ, ਤਿੰਨ ਭਰਾਵਾਂ ਦੀ ਇਕਲੌਤੀ ਭੈਣ ਵੱਲੋਂ ਭਾਖੜਾ 'ਚ ਛਾਲ ਮਾਰ ਕੇ ਜਿੱਦੀ ਉਸਨੂੰ ਬਚਾਉਂਦੇ ਬਚਾਉਂਦੇ ਉਹਦੇ ਭਰਾ ਦੀ ਵੀ ਮੌਤ ਹੋ ਜਾਵੇ, ਔਰ ਜਿਹੜੇ ਦੋ ਭਰਾ ਹੈਗੇ ਆ ਹੋਰ, ਉਹ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਬਚਾ ਸਕੇ। ਸੋ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਜਿਹੜੀ ਕਿ ਕੀਤੀ ਜਾਈ ਹੈ ਕੀਤੀ ਜਾ ਰਹੀ ਹੈ ਕਿ ਆਖਿਰ ਕਿਆ ਕਾਰਨ ਬਣੇ, ਕਿਆ ਪੈਰ ਤਿਸਲਿਆ ਜਾਂ ਕੋਈ ਹੋਰ ਕਾਰਨ ਹੈਗਾ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਮਾਮਲਾ ਸਾਹਮਣੇ ਆਏਗਾ।
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰੀ ਟੀਮ ਦਾ ਪ੍ਰਧਾਨ ਹੈ ਜੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਅੱਜ ਡੈਡ?
ਇੱਕ ਲੜਕੀ ਜੋ ਨਾਭਾ ਰੋਡ ਭਾਖੜਾ ਨਹਿਰ 'ਚ ਪਹੁੰਚੀ ਸੀਗੀ, ਸੋ ਉਸ ਨੂੰ ਉੱਥੇ ਖੜੀ ਸੀ, ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ, ਪਰਿਵਾਰ ਵੀ ਆ ਗਿਆ। ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਭਾਖੜਾ ਨਹਿਰ 'ਚ ਅਚਾਨਕ, ਜਾਂ ਪੈਰ ਫਿਸਲਿਆ, ਕੀ ਹੋ ਗਿਆ, ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ, ਪਰ ਪਾਣੀ ਦੇ ਤੇਜ਼ ਵਹਾਅ ਕਰਕੇ ਬ੍ਰਦਰ ਵੀ ਜਿਹੜਾ ਅਮ, ਕਿਉਂਕਿ ਝਾਲ ਦੇ ਪਿੱਛੇ ਸੀਗਾ, ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ, ਪਰ ਦੋਨੋਂ ਜਣੇ ਭਾਖੜਾ ਨਹਿਰ 'ਚ ਤੇਜ਼ ਪਾਣੀ ਕਾ ਬਹਿ ਗਏ, ਪਰ ਜਿਹੜੀ ਲੜਕੀ ਆ ਉਹਦੀ ਡੈੱਡ ਬੋਡੀ ਪਸਿਆਣਾ ਭਾਖੜਾ ਨਹਿਰ ਤੋਂ ਬਰਾਮਦ ਹੋ ਗਈ ਹੈ।
ਕੁਝ ਕਾਰਨ ਪਤਾ ਲੱਗਿਆ? ਪਰਿਵਾਰ ਮੈਂਬਰ ਨਾਲ ਗੱਲਬਾਤ ਕੀ, ਇਤਨਾ ਵੱਡਾ ਸਟੈਪ ਕਿਉਂ ਚੱਕਿਆ ਗਿਆ ਕੁੜੀ ਵੱਲੋਂ?
ਨਹੀਂ, ਪਰਿਵਾਰ ਕੁਝ ਨਹੀਂ ਦੱਸ ਰਿਹਾ, ਪਰਿਵਾਰ ਸਦਮੇ 'ਚ, ਕਿਉਂਕਿ ਅਚਾਨਕ ਐਡਾ ਬੜਾ ਹਾਦਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸੋਚ ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ, ਕੀ ਗੱਲ ਹੋਈ ਹੈ, ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ। ਲੜਕੀ ਕਿਤੇ ਪੜ੍ਹਦੀ ਹੈ, ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ।
ਕਿੱਥੇ ਪੜ੍ਹਦੀ ਸੀ, ਕੁਝ ਪਤਾ ਲੱਗਿਆ ਕਿੱਥੇ ਪੜ੍ਹਦੀ?
ਤੇ ਪੁਲਿਸ ਨੂੰ ਫੋਨ ਕਰਤਾ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਥਾਣਾ ਸਿਵਲ ਲਾਈਨ ਪੈਂਦਾ, ਕੰਟਰੋਲ ਰੂਮ ਤੇ ਮੈਸੇਜ ਕਰਾਤਾ, ਸੀਆਈਡੀ ਨੂੰ ਦੇਤਾ ਤੇ ਉੱਚ ਅਧਿਕਾਰੀਆਂ ਨੂੰ ਵੀ ਦੀ ਜਾਣਕਾਰੀ ਦੇ ਦਿੱਤੀ ਗਈ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਸ਼ੰਕਰ ਜੀ ਕਿ ਕੁੜੀ ਪਹਿਲਾਂ ਨਾਭਾ ਭਾਖੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇ ਕੇ, ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ?
ਨਹੀਂ, ਅਚਾਨਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀਗੀ, ਕੋਈ ਬਾਰਿਸ਼ ਦਾ ਟਾਈਮ ਸੀ, ਬਾਰਿਸ਼ ਵੀ ਪੈ ਰਹੀ ਸੀਗੀ, ਹੋ ਸਕਦਾ ਪੈਰ ਵੀ ਉਹਦਾ ਫਿਸਲ ਸਕਦਾ, ਇਹ ਕੋਈ ਬੜੀ ਗੱਲ ਨਹੀਂ ਹੈ।
ਮੈਰਿਡ ਜਾਂ ਅਨਮੈਰਿਡ, ਕੁਝ ਪਰਿਵਾਰ ਨਾਲ ਗੱਲਬਾਤ ਕੀਤੀ?
ਇਹ ਮੈਂ ਲੜਕੀ ਮੈਰਿਡ ਸੀਗੀ, ਪਰ ਇਹ ਡਿਵੋਰਸ ਕੇਸ ਹੋ ਗਿਆ ਸੀ, ਫਾਈਨਲ ਹੋ ਗਿਆ ਸੀ ਇਹਨਾਂ ਦਾ।
ਤੇ ਹੁਣ dead body?
Dead body Rajindra civil hospital ਪਹੁੰਚਾਇਆ ਜਾਏਗਾ, ਪੁਲਿਸ ਆਪ ਪਹੁੰਚ ਰਹੀ ਹੈ।
ਤੇਜਾ ਸਿੰਘ ਜੀ।
ਇਹ ਜਿਹੜੇ ਮੁੰਡਾ ਕੁੜੀ ਦਾ ਹੋਇਆ ਮਾਮਲਾ ਕੀ ਹੈ ਤੇ ਤੁਹਾਡੇ ਕੀ ਲੱਗਦੇ ਸੀ?
ਇਹ ਮੇਰੇ ਬੇਟਾ ਬੇਟੀ ਤੇ ਜੀ ਦੋਨੋਂ।
ਅੱਛਾ,
ਬੇਟਾ ਬੇਟੀ ਤੇ ਕੋਈ ਗਲਤ ਨਹੀਂ ਤੀ ਵੀ ਇਹ ਕੋਈ ਲੜਕੇ ਆਏ ਨੇ ਘਰਾਂ ਤੋਂ, ਨਾ ਮੈਨੂੰ ਇਹਨਾਂ ਬਾਰੇ ਕੋਈ ਪਤਾ ਵੀ ਕੀ ਗੱਲਬਾਤ ਹੈ, ਬੇਟੀ ਨੇ ਕੀ ਮਨ 'ਚ ਗੱਲਬਾਤ ਰੱਖੀ ਹੋਈ ਤੀ ਨਾ, ਉਹ ਆਪਾਂ ਨੂੰ ਕੁਛ ਨਹੀਂ ਪਤਾ ਜੀ।
ਕਾਰਨ ਕੀ ਮੰਨਦੇ ਹੋ ਇਤਨਾ ਵੱਡਾ ਸਟੈਪ ਚੱਕਿਆ ਜਿਹੜਾ ਭਾਖੜਾ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ?
ਨਹੀਂ, ਸਟੈਪ ਚੱਕਿਆ, ਕੋਈ ਸਟੈਪ ਚੱਕਣ ਵਾਲਾ ਕੋਈ ਮਾਮਲਾ ਹੈ ਨਹੀਂ ਤਾਂ ਇਹ ਜਿਹਾ। ਘਰਾਂ ਤਿਆਰੀਆਂ ਚੱਲ ਰਹੀਆਂ ਵਿਆਹ ਦੀਆਂ।
ਇਹੀ ਕੁੜੀ ਦੀ ਹੈ?
ਨਹੀਂ, ਬੇਟੇ ਦੀਆਂ।
ਅੱਛਾ,
ਇਹਦੇ ਇਹਦੇ ਬਾਰੇ ਬੇਟਾ ਦੇਖ ਰਹੇ ਤੇ ਅਸੀਂ, ਸਾਨੂੰ ਅਜੇ ਕੋਈ ਭਾਲ ਚਾਲ ਮਿਲੀ ਨਹੀਂ ਕਿਤੋਂ।
ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਏਗੀ ਕੁਝ ਕੁੜੀ ਨੇ ਜਾਂ ਕਿਹਾ ਹੋਏਗਾ ਮੈਂ ਡਿਪਰੈਸ਼ਨ ਤੇ ਆ, ਕੁਝ ਏਦਾਂ?
ਨਾ ਕੋਈ ਕੋਈ ਨਾ ਕੋਈ ਡਿਪਰੈਸ਼ਨ ਨਹੀਂ, ਉਹਨੇ ਕੁਛ ਨਹੀਂ ਦੱਸਿਆ ਸਾਨੂੰ।
ਤੇ ਮੁੰਡੇ
ਸਵੇਰੇ ਚੰਗੇ ਭਲੇ ਚਾਹ ਪਾਣੀ ਪੀ ਕੇ ਅਸੀਂ ਆਪਣਾ ਘਰਾਂ ਛੱਡ ਕੇ ਆਏ ਇਹਨਾਂ ਨੂੰ।
ਪਟਿਆਲੇ ਕੀ ਕਰਨ ਆਏ ਸੀ? ਪਟਿਆਲੇ ਕੀ ਕਰਦੇ ਸੀ ਇਹ ਕੁੜੀ?
ਕੁੜੀ ਤਾਂ ਕੋਈ ਕਾਲਜ ਆਈ ਹੈ, ਦੇਖੋ ਇਹਦੇ ਬਾਰੇ ਮੈਨੂੰ ਨਹੀਂ ਪਤਾ ਕੁਛ।
ਕਾਲਜ ਤੇ ਪੜ੍ਹਦੀ ਹੈ?
ਇਹ ਨਹੀਂ, ਇਹ ਪਿੰਡੇ ਸਕੂਲ 'ਚ ਪੜ੍ਹਾਉਂਦੀ ਆ ਬੱਚਿਆਂ ਛੋਟਿਆਂ ਨੂੰ ਪ੍ਰਾਇਮਰੀ 'ਚ।
ਅੱਛਾ ਅੱਛਾ, ਤੇ ਪਟਿਆਲੇ ਕੁਝ ਦੱਸ ਕੇ ਆਏ ਸੀ ਕਿ ਪਟਿਆਲੇ ਮੈਂ ਜਾ ਰਹੀ ਹਾਂ ਕੁਝ?
ਹਾਂ, ਨਹੀਂ ਇਹ ਦੇਖੋ ਜੀ ਘਰਾਂ ਬੱਚਿਆਂ ਨੂੰ ਪਤਾ, ਘਰਾਂ ਬੱਚਿਆਂ ਨੂੰ ਪਤਾ, ਉਹਨਾਂ ਨੂੰ ਦੱਸ ਕੇ ਆਈ ਹੋਣੀ, ਮੇਰੇ ਨਾਲ ਕੋਈ ਫਾਲਤੂ ਗੱਲਬਾਤ ਨਹੀਂ ਹੁੰਦੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਕਿ ਤੁਹਾਡੀ ਕੁੜੀ ਨਾਲ ਇਦਾਂ?
ਮੈਨੂੰ ਕੋਈ ਸਾਢੇ ਕੁ ਦਸ ਵਜੇ, ਸਾਢੇ ਦਸ ਵਜੇ
ਸਾਢੇ ਦਸ ਵਜੇ।
ਅੱਛਾ, ਮੁੰਡੇ ਦੀ ਡੈੱਡ ਬੋਡੀ ਮਿਲੀ ਹੈ ਕਿ ਨਹੀਂ?
ਨਹੀਂ ਮਿਲੀ ਜੀ,
ਭਾਲ ਜਾਰੀ ਆ ਉਹਨਾਂ ਗੋਤੇਖੋਰਾਂ ਵੱਲੋਂ?
ਉਹਨਾਂ ਦੀ ਜਾਰੀ ਹੈ। ਹਾਂਜੀ,
ਤੇ ਪੁਲਿਸ ਨੂੰ ਫੋਨ ਕੀਤਾ ਜੀ?
ਉਹ ਕਰਿਆ ਹੋਇਆ ਜੀ।
ਕਿੱਦਾਂ ਦੀ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ? ਕਿੱਦਾਂ ਕੀ ਲੱਗਦਾ, ਕੀ ਸ਼ੱਕ ਤੁਹਾਨੂੰ
ਨਹੀਂ ਕਿੱਦਾਂ ਕਾਰਵਾਈ, ਅਸੀਂ ਕਹਿੰਦੇ ਸਾਨੂੰ ਡੈੱਡ ਬੋਡੀ ਮਿਲ ਜੇ ਬਸ, ਅਸੀਂ ਕੀ ਕਾਰਵਾਈ ਕਰਨੀ ਹੈ ਜੀ? ਕੁਛ ਨਹੀਂ,
ਜਾਂ ਕੋਈ ਸ਼ੱਕ ਕਿ ਕੁੜੀ ਨੇ ਕਦੀ ਤੁਹਾਡੇ ਨਾਲ ਗੱਲਬਾਤ ਨਾ ਕੀਤੀ ਹੋਏ?
ਨਹੀਂ ਕੋਈ ਨਹੀਂ ਨਾ ਕੋਈ ਸ਼ੱਕ ਨਹੀਂ ਸਾਨੂੰ ਕਿਸੇ ਤੇ, ਅਸੀਂ ਕਾਹਦੇ ਪਿੱਛੇ ਸ਼ੱਕ ਕਰਾਂਗੇ?
ਠੀਕ ਹੈ। ਤੁਸੀਂ ਜਿੱਦਾਂ ਕਹਿੰਦੇ ਕੁੜੀ ਦਾ ਡਾਈਵੋਰਸ ਹੋਇਆ ਗਿਆ, ਸਹੁਰੇ ਵੱਲੋਂ ਉਧਰ ਕੋਈ ਤੰਗ ਪਰੇਸ਼ਾਨ ਕੁਝ?
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ ਕੋਈ ਸਹੁਰੇ ਸੂਰਿਆਂ ਵਾਲਾ ਕੋਈ ਕਿਸੇ ਤਰ੍ਹਾਂ ਦਾ ਕੋਈ ਨਹੀਂ।
ਬੱਚੇ ਵੀ ਹੈ ਕੁੜੀ ਦੇ?
ਨਹੀਂ ਨਹੀਂ ਬੱਚੇ ਕੋਈ ਨਹੀਂ, ਨਹੀਂ ਨਾ ਨਹੀਂ, ਇਹ ਹੁਣ ਚਾਰ ਕੁ ਸਾਲ ਹੋ ਗਏ ਹੋਣੇ।
ਬੱਚੇ ਕੁਝ ਨਹੀਂ। ਵਿਆਹ ਨੂੰ ਕਿੰਨੇ ਸਾਲ ਹੋਇਆ ਸੀ ਇਹਨਾਂ ਦਾ? ਤੇ ਚਾਰ ਸਾਲ ਬਾਅਦ ਇਹਨਾਂ ਡਾਈਵੋਰਸ ਹੋ ਚੁੱਕਿਆ ਸੀ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਜਦੋਂ ਹੀ ਹੋ ਗਿਆ ਤੀ, ਪਰ ਉਹ ਤਾਂ ਨਾਲ ਅਠਾਰਾਂ ਦਿਨਾਂ ਬਾਅਦ।
ਅੱਛਾ, ਨਾਲੋਂ ਨਾਲ ਹੋ ਗਿਆ।
ਪਟਿਆਲਾ ਤੋਂ On Air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।